ਵਿਆਹ ਵਾਲਾ ਮੁੰਡਾ ਦਿਨ ਚੜ੍ਹਦੀ ਸਾਰ ਹੀ ਨਵੀਂ ਵਿਆਹੀ ਨੂੰ ਲੈ ਗਿਆ ground ਵਿੱਚ, ਕਰਨ ਲੱਗਿਆ ਆਹ ਕੰਮ। ਦੋਸਤੋ, ਅਕਸਰ ਹੀ ਵਿਆਹ ਤੋਂ ਦੂਸਰੇ ਦਿਨ ਧਾਰਮਿਕ ਥਾਵਾਂ ਤੇ chattian ਖਿਡਾਈਆਂ ਜਾਂਦੀਆਂ ਨੇ ਤੇ ਮੱਥੇ ਟੇਕੇ ਜਾਂਦੇ ਨੇ, ਪਰ ਹੁਣ ਇਸ ਮੁੰਡੇ ਨੇ chattian ਤੋਂ ਪਹਿਲਾਂ ਕੀਤਾ ਵੱਖਰਾ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਲੱਡੂ ਧਰ ਕੇ ਮੱਥਾ ਟੇਕਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਮੁੰਡਾ ਕ੍ਰਿਕਟ ਖੇਡਦਾ ਏ ਅਤੇ ਵਿਆਹ ਤੋਂ ਬਾਅਦ ਜਦੋਂ ਇਹ ਨਵੀਂ ਵਿਆਹੀ ਨਾਲ chattian ਖੇਡਣ ਲਈ ਜਾਂਦਾ ਏ ਤਾਂ ਇਹ ਸਭ ਤੋਂ ਪਹਿਲਾਂ ਉਸ ਨੂੰ ground ਵਿੱਚ ਲੈ ਕੇ ਜਾਂਦਾ ਏ, ਜਿੱਥੇ ਕ੍ਰਿਕਟ ਦੀ ਪਿੱਚ ਬਣੀ ਹੁੰਦੀ ਏ। ਉੱਥੇ ਦੋਵੇਂ ਲੱਡੂ ਤੇ ਪੈਸੇ ਧਰ ਕੇ ਮੱਥਾ ਟੇਕਦੇ ਨੇ। ਪਰ ਕੁਝ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਭਰਾਵਾ, ਇੱਥੇ ਕੀ ਲੋੜ ਸੀ ਮੱਥਾ ਟੇਕਣ ਦੀ, ਮੱਥਾ ਤਾਂ ਕਿਸੇ ਧਾਰਮਿਕ ਥਾਂ ਤੇ ਟੇਕੀਦਾ ਹੁੰਦਾ ਏ। ਪਰ ਕੀ ਜਿੱਥੋਂ ਆਪਣੇ ਬਣਨ ਦਾ ਸਫ਼ਰ ਸ਼ੁਰੂ ਹੋਵੇ ਜਾਂ ਜਿਸ ਥਾਂ ਤੋਂ ਆਪਾਂ ਨੂੰ ਤਰੱਕੀ ਮਿਲੇ, ਉੱਥੇ ਮੱਥਾ ਟੇਕਣਾ ਕੋਈ ਗਲਤ ਗੱਲ ਏ? ਕਿਉਂਕਿ ਪਤਾ ਨਹੀਂ ਇਹ ਖੇਡ ਜਾਂ ground ਇਸ ਮੁੰਡੇ ਨੂੰ ਕਿਸ ਮੁਕਾਮ ਤੇ ਲੈ ਕੇ ਜਾਵੇਗਾ। ਸੋ ਹਮੇਸ਼ਾ ਆਪਣੇ ਫਰਜ਼, ਖੇਡ ਅਤੇ ਕੰਮ ਦੀ ਪੂਰੀ ਇੱਜ਼ਤ ਕਰਨੀ ਚਾਹੀਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।